ਇਹ ਜਿਹੜੇ ਕਹਿੰਦੇ ਨਾ ਟਾਈਮਿੰਗ ਨਹੀਂ ਵੱਧਦੀ, ਇਹ ਮਨ ਮਰਜ਼ੀ ਟਾਈਮਿੰਗ ਕਰ ਲੋਗੇ ਆਹ ਨੁਸਖਾ ਖਾਣ ਦੇ ਨਾਲ। ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਪ੍ਰਿੰਸ, ਤਰਨਤਾਰਨ ਜ਼ਿਲ੍ਹਾ ਪੱਟੀ ਸ਼ਹਿਰ ਦੇ ਲਾਗੇ ਪਿੰਡ ਮਾਡਲ ਬੋਪਾਰਾਏ ਆਪਣੀ ਦੁਕਾਨ ਹੈ, ਆਪਣੀ ਸ਼ਾਪ ਹੈ। ਜਿਹੜੇ ਲੋਕ ਟਾਈਮਿੰਗ ਤੋਂ ਪਰੇਸ਼ਾਨ ਆ, ਜਿਹੜੇ ਕਹਿੰਦੇ ਟਾਈਮਿੰਗ ਨਹੀਂ ਵੱਧਦੀ, ਕਾਫੀ ਲੰਬੇ ਸਮੇਂ ਤੋਂ ਹਜ਼ਾਰਾਂ ਮੈਡੀਸਨ ਖਾ ਚੁੱਕੇ ਆ, ਜਾਂ ਵਿਆਗਰਾ ਖਾ ਕੇ ਜਾਂ ਹੋਰ ਕੋਈ ਅੰਗਰੇਜ਼ੀ ਦਵਾਈ ਖਾ ਕੇ ਆਪਣਾ ਟਾਈਮ ਸਾਰਨ ਡਏ ਆ, ਉਹਨਾਂ ਵਾਸਤੇ ਇੱਕ ਬਹੁਤ ਹੀ ਵਧੀਆ ਨੁਸਖਾ ਲੈ ਕੇ ਆਏ, ਜਿਹਦਾ ਇਸਤੇਮਾਲ ਕਰਨ ਦੇ ਨਾਲ ਤੁਹਾਡੀ ਟਾਈਮਿੰਗ ਮਨ ਮਰਜ਼ੀ ਦੀ ਹੋ ਜਾਏਗੀ। ਇਹ ਨੁਸਖਾ ਬਣਾਉਣਾ ਕਿਵੇਂ ਆ, ਵਰਤਣਾ ਕਿਵੇਂ ਆ, ਇਹ ਵੇਖਣ ਵਾਸਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੇਖਿਓ। ਸਭ ਤੋਂ ਪਹਿਲਾਂ ਇਹਦੇ ਵਿੱਚ ਕੌਂਚ ਦੇ ਬੀਜ, ਵਿਧਾਰੀ, ਸਫੇਦ ਮੁਸਲੀ, ਸ਼ਤਾਵਰ ਤੇ ਅਸ਼ਵਗੰਧਾ, ਇਹ ਲੈ ਲਓ ਤੀਹ ਤੀਹ ਗ੍ਰਾਮ। ਨਾਲ ਇਹਦੇ ਵਿੱਚ ਨਿੱਕੀ ਲਾਚੀ ਪਾ ਲਓ ਵੀਹ ਗ੍ਰਾਮ। ਇਹਨੂੰ ਪੀਸ ਕੇ ਮਿਕਸ ਕਰਕੇ ਇਹਦਾ ਅੱਧਾ ਚਮਚਾ ਸਵੇਰੇ, ਅੱਧਾ ਸ਼ਾਮ ਨੂੰ ਖਾਓ। ਜਿਨ੍ਹਾਂ ਨੇ ਇਹਦੇ ਵਿੱਚ ਮਿਸ਼ਰੀ ਵੀ ਤੁਸੀਂ ਪਾ ਸਕਦੇ ਧਾਗੇ ਵਾਲੀ, ਤੁਹਾਡੀ ਮਰਜ਼ੀ ਆ। ਜੇ ਮਿੱਠਾ ਖਾਣਾ ਚਾਹੋ ਤਾਂ ਥੋੜੀ ਮਿੱਠੀ ਕਰਨੀ ਹੋਵੇ ਤਾਂ ਧਾਗੇ ਵਾਲੀ ਮਿਸ਼ਰੀ ਪਾ ਲਓ ਇਹਦੇ ਵਿੱਚ। ਬਹੁਤ ਵਧੀਆ ਨੁਸਖਾ ਵਾ। ਇਹਦਾ ਇਸਤੇਮਾਲ ਕਰਨ ਦੇ ਨਾਲ ਕੁਝ ਦਿਨਾਂ ਵਿੱਚ ਟਾਈਮਿੰਗ ਜਿਹੜੀ ਆ ਵੀਹ ਤੋਂ ਪੱਚੀ ਮਿੰਟ ਹੋ ਜਾਏਗੀ। ਇਹਨੂੰ ਵਰਤ ਕੇ ਵੇਖੋ। ਸਾਡੇ ਕੋਲ ਬਣਿਆ ਨੁਸਖਾ ਲੈਣਾ, ਦਿੱਤੇ ਨੰਬਰ ਸੰਪਰਕ ਕਰ ਸਕਦੇ, ਘਰੇ ਬੈਠੇ ਮੰਗਾ ਸਕਦੇ ਨੇ ਜਾਂ ਸਾਡੀ ਸ਼ਾਪ ਤੇ ਆ ਸਕਦੇ ਨੇ। ਜੇ ਤੁਸੀਂ ਸ਼ਾਪ ਤੇ ਆਉਣਾ ਸਾਡੇ ਕੋਲੋਂ ਤੇ ਇਹ ਦਿੱਤੇ ਨੰਬਰ ਸੰਪਰਕ ਕਰਕੇ, ਫੋਨ ਕਰਕੇ ਇਹ ਆਪਣਾ ਪੁੱਛ ਸਕਦੇ ਨੇ। ਸਾਡੀ ਵੀਡੀਓ ਵਧੀਆ ਲੱਗੇ ਜੇ ਕਰ ਲਓ।